ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ Lakha Singh sidhana ਦੀ, ਜੋ ਕਿ ਬਾਈ ਦਾ ਕੱਲ੍ਹ ਉੱਥੇ ਬਹੁਤ ਵੱਡਾ ਇਕੱਠ ਹੋਇਆ ਸੀ Lakha Singh sidhana ਦਾ, ਜੋ ਕਿ ਸਿਧਾਣਾ ਪਿੰਡ ਦੇ ਮੰਡੀ ਦੇ ਵਿੱਚ, ਜਿੱਥੇ ਕਿ ਬਹੁਤ ਹੀ ਆਪਣੇ ਜੋ ਆਪਣੇ ਵੀਰ ਭਰਾ ਕਿਸਾਨ ਘੱਟੋ ਘੱਟ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਇਕੱਠ ਸੀ। ਅਤੇ ਬਾਈ ਨੇ ਇੱਕ ਅਪੀਲ ਕਰੀ ਸੀ ਉਹ ਆਪਣੇ ਦਰਖਤਾਂ ਵਾਸਤੇ, ਜਿਵੇਂ ਕਿ ਆਪਣੇ ਜੋ ਨਾ ਜੋ ਆਪਾਂ ਪਹਿਲਾਂ ਵਾਲੀ ਵੀਡੀਓ ਵਿੱਚ ਦੇਖਿਆ, ਬਾਈ ਨੇ ਟਾਹਲੀਆਂ ਦਿਖਾਈਆਂ ਸੀ। ਉਹ ਟਾਹਲੀਆਂ ਜੋ ਜ਼ਿਮੀਂਦਾਰ ਸੀਗੇ, ਇੱਕ ਤਾਂ ਕਾਲੋ ਪਿੰਡ ਦੇ ਸੀ ਅਤੇ ਕੁਝ ਕੁ ਆਸ-ਪਾਸ ਦੇ ਹੋਰ ਸੀ। ਉਹਨਾਂ ਨੇ ਕੀ ਕਰਿਆ, ਜੋ ਰੋਡਾਂ 'ਤੇ ਸੀ ਅਤੇ ਆਪਣੇ ਪਹੀਆਂ 'ਤੇ ਲੱਗੇ ਹੁੰਦੇ ਆ, ਸਰਕਾਰੀ ਹੁੰਦੇ ਆ ਦਰਖਤ। ਪਹਿਲਾ ਨੰਬਰ ਤਾਂ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਭਾਵੇਂ ਆਪਣੇ ਆਪ ਦੇ ਖੇਤ 'ਚ ਦਰਖਤ ਨਾ ਪੱਟੋ, ਕਿਉਂਕਿ ਉਹਨੂੰ ਪੱਟ ਕੇ ਆਪਾਂ ਨੂੰ ਕੁਝ ਨਹੀਂ ਮਿਲ ਜਾਣਾ। ਅਗਰ ਜੇ ਆਪਾਂ ਉਹਨਾਂ ਨੂੰ ਪੱਟਾਂਗੇ, ਇਹਦੇ 'ਚ ਆਪਾਂ ਨੂੰ ਨੁਕਸਾਨ ਆ। ਨੁਕਸਾਨ ਬਈ ਆਏਂ ਹੈਗਾ, ਕਿਉਂਕਿ ਇਹ ਆਪਾਂ ਨੂੰ ਪੇੜ ਪੌਦੇ ਹੀ ਆਪਾਂ ਨੂੰ ਆਕਸੀਜਨ ਮਿਲਦਾ ਵਧੀਆ, ਜਿਹਦਾ ਕਰਕੇ ਕਿ ਆਪਾਂ ਨੂੰ ਬਿਮਾਰੀਆਂ ਤੋਂ ਰਹਿਤ ਆਂਗੇ ਆਪਾਂ। ਅਗਰ ਜੇ ਦਰਖਤ ਆਪਾਂ ਇਕੱਲੇ ਇਕੱਲਾ ਬੰਦਾ ਦਰਖਤ ਐਸ ਲੋਟ ਪੱਟਣ ਲੱਗ ਗਿਆ ਇੱਕ ਦੂਜੇ ਦੀ ਰੀਸ ਨਾਲ, ਦਰਖਤ ਕੋਈ ਨਾ ਰਿਹਾ, ਤਾਂ ਆਪਣੀਆਂ ਬਿਮਾਰੀਆਂ ਵੀ ਵੱਧ ਜਾਣਗੀਆਂ। ਅਤੇ ਅੱਜ ਆਪਾਂ ਗੱਲ ਕਰਾਂ ਪਹਿਲਾ ਨੰਬਰ ਤਾਪਮਾਨ ਦੀ। ਤਾਪਮਾਨ ਤੁਸੀਂ ਐਂ ਦੱਸੋ, ਘੱਟੋ ਘੱਟ ਪੰਜਾਹ ਡਿਗਰੀ ਦੇ ਉੱਪਰ ਦੀ ਤਾਂ ਭਾਵੇਂ ਲੰਘ ਜੇ, ਪਰ ਪੰਜਾਹ ਡਿਗਰੀ 'ਤੇ ਪਹੁੰਚ ਜਾਂਦਾ ਤਾਪਮਾਨ। ਅਸੀਂ ਵੀ ਕੱਲ੍ਹ ਸਿਧਾਣਾ ਪਿੰਡ ਤੋਂ ਆਏ ਸੀ ਬਾਈ ਦੇ, ਕਿਉਂਕਿ ਅਸੀਂ ਵੀ ਪ੍ਰੋਗਰਾਮ 'ਚ ਕੱਲ੍ਹ ਸ਼ਾਮਲ ਸੀਗੇ ਉੱਥੇ, ਜਿੱਥੇ ਕਿ ਬਾਈ ਨੇ ਮੀਟਿੰਗ ਰੱਖੀ ਸੀ, ਅਸੀਂ ਉੱਥੇ ਸ਼ਾਮਲ ਸੀ। ਕੱਲ੍ਹ ਅਸੀਂ ਜਦੋਂ ਆਏ ਹਾਂ ਉੱਥੋਂ ਦੋ ਵਜੇ ਦਾ ਵਕਤ ਸੀ, ਜਦੋਂ ਵਾਪਸੀ ਸਾਡੀ ਹੋਈ ਹੈ, ਤੁਰੇ ਹਾਂ ਵਾਪਸ। ਸਾਨੂੰ ਰੋਡ 'ਤੇ ਘੱਟੋ ਘੱਟ ਤਿੰਨ ਥਾਂ 'ਤੇ ਮੋਟਰਸਾਈਕਲ ਖੜ੍ਹਾਇਆ, ਕਿਉਂਕਿ ਰਾਤ 'ਚ ਦਰਖਤ ਜਿੱਥੇ ਨਹੀਂ ਹੈਗੇ, ਗਰਮੀ ਵੈਸੇ ਵੀ ਪੈ ਰਹੀ ਆ, ਉਹ ਪੈ ਕਿਉਂ ਰਹੀ ਹੈ? ਦਰਖਤਾਂ ਦਾ ਕਰਕੇ। ਪੰਜਾਹ ਡਿਗਰੀ 'ਤੇ ਤਾਪਮਾਨ, ਕੋਈ ਕਹਿ ਦੋ ਜੇ ਚਲਾ ਲੂਗਾ ਤਾਂ ਮੋਟਰਸਾਈਕਲ ਸੌ ਡੇਢ ਸੌ ਕਿਲੋਮੀਟਰ ਪੈਂਦਾ ਇੱਥੋਂ, ਇੱਕ ਸੌ ਦਸ ਪੰਦਰਾਂ ਕਿਲੋਮੀਟਰ ਤਾਂ ਆਰਾਮ ਨਾਲ ਹੀ ਹੋਊਗਾ, ਡੇਢ ਸੌ ਮੇਰਾ ਅੰਦਾਜ਼ਾ ਗਾ, ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਗਏ ਸੀ। ਅਤੇ ਅਸੀਂ ਰਾਹ 'ਚ ਚਾਰ ਪੰਜ ਥਾਂ 'ਤੇ ਮੋਟਰਸਾਈਕਲ ਰੋਕਿਆ, ਕਿਉਂਕਿ ਇਹ ਰੋਕਿਆ ਕਿਵੇਂ ਵਜ੍ਹਾ ਨਾਲ, ਗਰਮੀ ਦੀ ਨਾਲ ਕਿਸੇ ਤੋਂ ਨਹੀਂ ਚੱਲਦਾ ਮੋਟਰਸਾਈਕਲ ਇੰਨੀ ਗਰਮੀ 'ਚ। ਪਹਿਲਾਂ ਹੁੰਦੇ ਸੀ ਦਰਖਤ ਆਸੇ-ਪਾਸੇ, ਗਰਮੀ ਦਾ ਹੀ ਮਹਿਸੂਸ ਨਹੀਂ ਹੁੰਦੀ ਸੀ, ਲੱਗਦੀ ਨਹੀਂ ਸੀ। ਅੱਜ ਆਪਾਂ ਗੱਲ ਇਹੀ ਕਰਨ ਜਾ ਰਹੇ ਹਾਂ ਬਈ ਆਪਣੇ ਪੰਜਾਬ ਦੀ। ਜਿੱਥੋਂ ਤੱਕ ਵੀ ਵੀਡੀਓ ਜਾਊ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ, ਅਤੇ ਜਿਹੜਾ ਆਪਣਾ ਭਰਾ ਕੋਈ ਨਵਾਂ ਚੈਨਲ 'ਤੇ ਆਇਆ ਉਹਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ ਬਾਈ, ਅਤੇ ਆਪਾਂ ਕੋਈ ਗਲਤ ਪ੍ਰਚਾਰ ਨਹੀਂ ਕਰਦੇ। ਜੋ ਆਪਾਂ ਵੀਡੀਓ ਸੁਣੀ ਹੁੰਦੀ ਆਪਾਂ ਉਹ ਪਾਉਣੇ ਆ, ਨਾ ਕਿ ਆਪਾਂ ਆਪਦੇ ਕੋਲੋਂ। ਅਤੇ ਇੱਕ ਆਪਾਂ ਗੱਲ ਅੱਜ ਦੀ ਆਪਣੇ ਸਾਰੇ ਦੇ ਫਾਇਦਿਆਂ ਵਾਸਤੇ ਹੀ ਕਰਦਾ, ਪੰਜਾਬ ਦੀ ਗੱਲ ਕਰਦਾ ਮੈਂ, ਕੋਈ ਸਾਰੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਗਾ ਵੀ ਜਿੱਥੇ ਵੀ ਮੇਰੇ ਭਰਾਵੋ ਕੋਈ ਵੀ ਖੇਤ ਦੇ ਵਿੱਚ ਦਰਖਤ ਆ, ਛੋਟਾ ਚਾਹੇ ਵੱਡਾ, ਉਹਨੂੰ ਪੱਟੋ ਨਾ, ਕਿਉਂਕਿ ਇਹਦੇ 'ਚ ਆਪਾਂ ਨੂੰ ਨੁਕਸਾਨ, ਆਪਣੇ ਬੱਚਿਆਂ ਨੂੰ ਕੈਂਸਰ ਵਗੈਰਾ ਬਿਮਾਰੀਆਂ ਜੋ ਕਿ ਹੋਰ ਵੀ ਬਹੁਤ ਕੁਝ ਵਧ ਜਾਂਦਾ, ਠੀਕ ਆ। ਇਹ ਦਰਖਤ ਪੱਟਣ ਕਾਰਨ ਕਿੱਥੇ ਆਪਾਂ ਦਰਖਤ ਹਰ ਬੰਦੇ ਨੂੰ ਲਾਉਣੇ ਚਾਹੀਦੇ ਆ, ਖੇਤ ਦੇ ਆਸੇ-ਪਾਸੇ ਹਰਿਆਲੀ ਰਵੇ, ਸੋਹਣਾ ਵੀ ਲੱਗਦਾ ਵੈਸੇ ਅਤੇ ਆਕਸੀਜਨ ਵੀ ਆਪਾਂ ਨੂੰ ਮਿਲਦਾ, ਜੋ ਸਵੇਰੇ ਸਵੇਰੇ ਵਧੀਆ ਬੰਦਾ ਘੁੰਮਣ ਫਿਰਨ ਜਾਂਦੇ ਆ, ਬਹੁਤ ਚੰਗਾ ਹੁੰਦਾ। ਆਪਾਂ ਅੱਜ ਦੀ ਵੀਡੀਓ ਆਪਣੀ ਇਹੀ ਹੈ ਵੀਰੇ, ਕਿਉਂਕਿ ਆਪਾਂ ਸਿੰਘ ਕੱਲ੍ਹ Lakha sidhana ਦੇ ਪਿੰਡ ਗਏ ਸੀ ਅਤੇ ਅੱਜ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਆਪਣੇ ਸਾਰੇ ਭਰਾਵਾਂ ਨੂੰ, ਜਿਨ੍ਹਾਂ ਨੇ ਟਾਹਲੀਆਂ ਪੱਟੀਆਂ ਸੀ ਉਹਨਾਂ ਨੂੰ ਤਾਂ ਸਜ਼ਾ ਮਿਲ ਗਈ, ਪਰਚਾ ਕਰਵਾਤਾ ਸੀ, ਕਿਉਂਕਿ ਬਾਈ ਨੇ ਪਹਿਲਾਂ ਇੱਕ ਅਪੀਲ ਕਰੀ ਸੀ ਸਰਕਾਰ ਨੂੰ, ਜੋ ਡੀਐਸਪੀ ਆ ਉਹਨਾਂ ਨੂੰ ਵੀ, ਲੀਡਰ ਆ ਜੋ ਵੀ, ਪ੍ਰਸ਼ਾਸਨ ਨੂੰ ਇਹਨਾਂ ਨੇ ਅਪੀਲ ਕਰੀ ਵੀ ਅਗਰ ਜੇ ਤੁਸੀਂ ਇਸ ਵਾਰ ਸਾਡੀ ਕੋਈ ਨਾ ਸੁਣੀ, ਕਿਉਂਕਿ ਨਹੀਂ ਫਿਰ ਅਸੀਂ ਰੋਡ ਜਾਮ ਕਰ ਦਾਂਗੇ। ਅਤੇ ਉਹਨਾਂ ਦੀ ਗੱਲ ਇਹ ਸੁਣ ਲਈ ਗਈ ਸੀ ਅਤੇ ਉਹ ਗੱਲ ਮੰਨ ਕੇ ਚਲੋ ਮੰਨ ਕੇ ਉਹਨਾਂ ਨੇ ਪਰਚਾ ਪਾਤਾ ਜਿਨ੍ਹਾਂ ਨੇ ਟਾਹਲੀਆਂ ਪੱਟੀਆਂ ਸੀ। ਅਤੇ ਹਰ ਬੰਦੇ ਨਾਲ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਬਈ ਜਿਵੇਂ ਕਿ ਕੱਲ੍ਹ ਉਹ ਉਹਨਾਂ 'ਤੇ ਪਰਚਾ, ਇਹ ਨਾ ਸਮਝੋ ਵੀ ਇਹ ਬੇਜ਼ਬਾਨ ਬੇਜ਼ਬਾਨ ਆ, ਵੀ ਇਹਨਾਂ ਦਾ ਕੋਈ ਉਹ ਨਹੀਂ, ਅਪਰਾਧ ਹੈਗਾ। ਜੇ ਆਪਾਂ ਕੋਈ ਆਪਾਂ ਪੱਟਾਂਗੇ ਨਾ ਆਪਾਂ ਦਰਖਤ ਨੂੰ, ਅਪਰਾਧ ਹੈਗਾ ਗਾ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਜੇ ਆਪਾਂ ਦਰੋਗਾ ਕਿਉਂ ਰੱਖਿਆ ਜਾਂਦਾ ਨਹਿਰਾਂ 'ਤੇ, ਇਸ ਕਰਕੇ ਰੱਖਿਆ ਜਾਂਦਾ। ਚੱਲ ਸੁੱਕੇ ਡਾਹਣੇ ਆਪਾਂ ਵੱਢ ਸਕਦੇ ਹਾਂ, ਜਿਹੜਾ ਕੋਈ ਜਮ੍ਹਾਂ ਹੈ ਨਾ ਵੀ ਸੁੱਕਾ ਡਾਹਣਾ ਕੋਈ ਖੜ੍ਹਾ ਗਾ ਤਾਂ ਵੀ ਬਹੁਤ ਟਾਈਮ ਦਾ ਖੜ੍ਹਾ, ਉਹ ਪਰ ਪੱਟ ਸਕਦੇ ਹਾਂ ਆਪਾਂ। ਇਹ ਨਹੀਂ ਹਰੇ ਹੋਏ ਦਰਖਤ ਵਧੀਆ ਸੋਹਣੇ ਜਿਹੜੇ ਆਪਾਂ ਨੂੰ ਆਕਸੀਜਨ ਦਿੰਦੇ, ਉਹਨਾਂ ਨੂੰ ਵੀ ਪੱਟ ਦਿੰਦੇ ਹਾਂ। ਬਈ ਅੱਜ ਦੀ ਆਪਣੀ ਡੇਟ ਭਰਾਵੋ ਇਹੀ ਆ, ਆਪਣੇ ਪੰਜਾਬ ਤੱਕ ਸਾਰਿਆਂ ਤੱਕ ਵੀਡੀਓ ਪਹੁੰਚਾ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਵੱਧਦਾ ਰਹੇ ਜੀ। ਧੰਨਵਾਦ ਜੀ, thank you.